आइए हम pastor Deol जी की इस वीडियो में देखिए प्रभु उपस्थिति।
ਉਹ ਕਿਹੜਾ ਜਾਲ ਆ ਜਿਹੜਾ ਵੈਰੀ ਨੇ ਵਿਛਾਇਆ ਆ ਸਾਨੂੰ ਫਸਾਉਣ ਦੇ ਲਈ?
हम सुनेंगे।
ਆਓ ਅਸੀਂ ਦੇਖਦੇ ਹਾਂ ਪਹਿਲਾ ਯੋਹੰਨਾ ਉਹਦਾ ਦੋ ਨੰਬਰ ਅਧਿਆਏ ਉਹਦੀ ਸੋਲਾਂ ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆ, ਕਹਿੰਦਾ ਕਿਉਂਕਿ ਸਭੋ ਕੁਝ ਜੋ ਸੰਸਾਰ ਵਿੱਚ ਹੈ, ਅਰਥਾਤ ਸਰੀਰ ਦੀ ਕਾਮਨਾ ਅਤੇ ਨੇਤਰਾਂ ਦੀ ਕਾਮਨਾ ਅਤੇ ਜੀਵਨ ਦਾ ਅਭਿਮਾਨ, ਸੋ ਪਿਤਾ ਤੋਂ ਨਹੀਂ ਸਗੋਂ ਸੰਸਾਰ ਤੋਂ ਹੈ।
यस, आमीन, हालेलुया, धन्यवाद परमेश्वर। Yes, amen. Yes, amen.
ਜੋ ਵੀ ਕੁਝ, whatever, ਜੋ ਕੁਝ ਵੀ ਸੰਸਾਰ ਦੇ ਵਿੱਚ ਆ, ਕਹਿੰਦਾ ਉਹ ਪਿਤਾ ਤੋਂ ਨਹੀਂ ਆ।
Yes, आमीन, हालेलुया, धन्यवाद। Hallelujah.
ਕਿਹੜੀਆਂ ਚੀਜ਼ਾਂ? ਅਰਥਾਤ ਸਰੀਰ ਦੀ ਕਾਮਨਾ, ਲਸਟ ਆਫ ਬਾਡੀ, ਉਹ ਚਾਹਤਾਂ ਜਿਹੜੀਆਂ ਸਰੀਰਕ ਆ, ਉਹ ਪਰਮੇਸ਼ਵਰ ਤੋਂ ਨਹੀਂ ਆ। Number second, lust of eyes ਜਾਂ ਲਸਟ ਆਫ ਸਾਈਟ, ਜੋ ਸਾਡੀ ਨੇਤਰਾਂ ਦੀ ਕਾਮਨਾ ਹੈ, ਅਤੇ ਜੀਵਨ ਦਾ ਅਭਿਮਾਨ, ਜੋ ਸਾਡੇ ਜੀਵਨ ਦੇ ਵਿੱਚ ਘਮੰਡ ਦੀਆਂ ਗੱਲਾਂ ਆ, ਜਿਨ੍ਹਾਂ ਚੀਜ਼ਾਂ ਦਾ ਅਸੀਂ ਘਮੰਡ ਕਰਦੇ ਆ, ਉਹ ਵੀ ਪਰਮੇਸ਼ਵਰ ਤੋਂ ਨਹੀਂ ਆ। ਔਰ ਇਹੀ ਤਿੰਨ ਚੀਜ਼ਾਂ ਆ ਜਿਨ੍ਹਾਂ ਨੂੰ ਸ਼ੈਤਾਨ ਇਸਤੇਮਾਲ ਕਰਦਾ ਆ ਇੱਕ ਵਿਸ਼ਵਾਸੀ ਨੂੰ ਟਰੈਪ ਕਰਨ ਦੇ ਲਈ, ਇੱਕ ਵਿਸ਼ਵਾਸੀ ਨੂੰ ਆਪਣੇ ਜਾਲ ਵਿੱਚ ਫਸਾਉਣ ਦੇ ਲਈ।
Yes, amen, hallelujah.
ਇਹਨਾਂ ਹੀ ਤਿੰਨਾਂ ਚੀਜ਼ਾਂ ਦਾ ਇਸਤੇਮਾਲ ਕਰਦਾ ਆ ਉਹ। ਉਹ ਸਾਡੇ ਅੰਦਰ ਸਰੀਰ ਦੀਆਂ ਖੁਆਇਸ਼ਾਂ ਨੂੰ ਪੈਦਾ ਕਰਦਾ ਆ।
Hallelujah.
ਤੇਰੇ ਕੋਲੇ ਬਹੁਤ ਵਧੀਆ ਗੱਡੀ ਹੋਣੀ ਚਾਹੀਦੀ ਆ, ਗੱਡੀ ਹੈਗੀ ਆ, ਬਹੁਤ ਸੋਹਣਾ ਸਾਰਾ ਕੁਝ ਸਰਦਾ ਆ, ਇਸ ਤੋਂ ਬੈਸਟ ਹੋਣੀ ਚਾਹੀਦੀ ਆ। ਉਹਦਾ ਧਿਆਨ ਡਿਸਟਰੈਕਟ ਕਰਦਾ ਆ ਪਰਮੇਸ਼ਵਰ ਦੇ ਵੱਲ। ਪਰਮੇਸ਼ਵਰ ਦੇ ਘਰ ਵਿੱਚ ਜਾ ਕੇ ਤੂੰ ਇੰਨਾ ਟਾਈਮ ਲਾਉਣਾ ਆ, ਤੂੰ ਹੋਰ ਥੋੜਾ ਜਿਹਾ ਓਵਰ ਟਾਈਮ ਲਗਾ ਕੇ ਤੂੰ ਇਹਦੋਂ ਵੱਡੀ ਗੱਡੀ ਲੈ ਸਕਦਾ ਆ। ਤੈਨੂੰ ਇੰਨੀ ਸੇਵਾ ਕਰਦਾ, ਜਿਹੜੀ ਤੂੰ ਚੈਰਿਟੀ ਕਰਦਾ ਆ ਜਾਂ ਜਿਹੜਾ ਤੂੰ ਟਾਈਥ ਪ੍ਰਭੂ ਦੇ ਘਰ ਦੇ ਵਿੱਚ ਦਿੰਨਾ ਆ, ਜੇ ਤੂੰ ਇਹਨੂੰ ਵੀ ਸੇਵ ਕਰ ਲਵੇਂ, ਤੂੰ ਵੱਡਾ ਮਕਾਨ ਬਣਾ ਸਕਦਾ ਆ। ਜਾਂ ਤੂੰ ਹੀ ਸਭ ਤੋਂ ਬਿਊਟੀਫੁਲ ਹੋਣਾ ਚਾਹੀਦਾ ਆ, ਸਭ ਤੋਂ ਬੈਸਟ ਚੀਜ਼ਾਂ ਤੇਰੇ ਕੋਲ ਹੋਣੀਆਂ ਚਾਹੀਦੀਆਂ ਆ। ਸਰੀਰਕ ਕਾਮਨਾਵਾਂ, ਤੂੰ ਫਲਾਣੇ ਦੇਸ਼ ਦੇ ਵਿੱਚ ਸੈਟਲ ਚਾਹੀਦਾ ਆ, ਤੇਰਾ ਰੁਤਬਾ ਇੰਨਾ ਵੱਡਾ ਚਾਹੀਦਾ ਆ। ਸਰੀਰ ਦੀ ਕਾਮਨਾ,
Yes, ਆਮੀਨ, ਹਾਲੇਲੂਇਆ, ਧੰਨਵਾਦ ਪਿਤਾ ਤੇਰਾ।
ਉਹ ਇਦਾਂ ਜਾਲ ਵਿਛਾਉਂਦਾ ਹੈ ਅੱਗੇ। ਨੰਬਰ ਸੈਕਿੰਡ, ਨੇਤਰਾਂ ਦੀ ਕਾਮਨਾ, ਅੱਖਾਂ ਨੂੰ ਫਸਾਉਂਦਾ ਆ।
Hallelujah. Yes, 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 yes.
ਸਾਡੀਆਂ ਅੱਖਾਂ ਦੇ ਸਾਹਮਣੇ ਉਹ ਇਹੋ ਜਿਹੀਆਂ ਚੀਜ਼ਾਂ ਲੈ ਕੇ ਆਉਂਦਾ ਆ ਕਿ ਅੱਖਾਂ ਲੁਭਾਈਆਂ ਜਾਂਦੀਆਂ ਆ। ਜਦੋਂ ਕਿਸੇ ਦਾ ਧਨ ਜ਼ਿਆਦਾ ਦੇਖਣਾ, ਕਿਸੇ ਦਾ ਸੋਨਾ ਜ਼ਿਆਦਾ ਦੇਖਣਾ, ਉਹਦੇ ਰਾਹੀਂ ਉਸ ਚੀਜ਼ ਦੇ ਵਿੱਚ ਫਸ ਜਾਣਾ।
Hallelujah.
ਜਾਂ ਮੋਬਾਈਲ ਸਾਰਿਆਂ ਦੇ ਕੋਲ ਆ, ਪਰ ਇਸਤੇਮਾਲ ਕਰਨਾ ਤੁਹਾਡੀ ਫ੍ਰੀ will ਆ ਕਿ ਤੁਸੀਂ ਉਹਨੂੰ ਕਿੱਦਾਂ ਇਸਤੇਮਾਲ ਕਰਦੇ ਆ।
ਇੰਟਰਨੈਟ ਦੀ ਫੈਸਿਲਿਟੀ ਵੀ ਸਾਰਿਆਂ ਦੇ ਲਈ ਆ। ਕੋਈ ਪ੍ਰਚਾਰ ਸੁਣਦਾ ਆ ਤੇ ਕੋਈ ਖਰਾਬ ਚੀਜ਼ਾਂ ਨੂੰ ਸੁਣਦਾ ਆ। ਕੋਈ ਉਸੇ ਹੀ YouTube ਦੇ ਉੱਤੋਂ ਪਰਮੇਸ਼ਵਰ ਦੀ ਮਹਿਮਾ ਨੂੰ ਸੁਣਦਾ ਆ, ਕੋਈ ਸੇਮ YouTube ਦੇ ਰਾਹੀਂ ਅਸ਼ਲੀਲ ਗੀਤਾਂ ਨੂੰ ਸੁਣਦਾ ਆ। ਕੋਈ ਉੱਥੇ ਪਰਮੇਸ਼ਵਰ ਦੇ ਵਚਨ ਨੂੰ ਪੜ੍ਹਦਾ ਆ ਤੇ ਕੋਈ ਉੱਥੇ ਨੌਨਸੈਂਸ ਚੀਜ਼ਾਂ ਨੂੰ ਦੇਖਦਾ ਆ। ਵਚਨ 'ਚ ਲਿਖਿਆ, ਸਰੀਰ ਦਾ ਦੀਵਾ ਅੱਖ ਆ। ਜੇਕਰ ਤੇਰੇ ਨੇਤਰ ਜਿਹੜੇ ਆ ਇਹ ਸਾਫ਼ ਆ, ਤੇਰਾ ਇਹ ਦੀਵਾ ਜਿਹੜਾ ਸਹੀ ਆ, ਰੋਸ਼ਨ ਆ, ਤੇ ਤੇਰਾ ਸਾਰਾ ਸਰੀਰ ਹੀ ਰੋਸ਼ਨ ਆ। ਮਤਲਬ ਜੋ ਕੁਝ ਇਹਨਾਂ ਅੱਖਾਂ ਦੇ ਰਾਹੀਂ ਤੁਸੀਂ ਦੇਖਦੇ ਆ, ਉਹ ਤੁਹਾਡੇ ਅੰਦਰ ਜਾਂਦਾ ਆ। ਇਹ ਦਰਵਾਜ਼ੇ ਆ। ਕਈ ਵਾਰੀ ਇਹਨਾਂ ਨੂੰ ਵੈਰੀ ਬਹੁਤ ਜ਼ਬਰਦਸਤ ਤਰੀਕੇ ਨਾਲ ਇਸਤੇਮਾਲ ਕਰਦਾ ਹੈ। ਜੇਕਰ ਤੁਸੀਂ ਹੌਰਰ ਚੀਜ਼ਾਂ ਦੇਖੋਗੇ, ਡਰਾਉਣੀਆਂ ਚੀਜ਼ਾਂ ਦੇਖੋਗੇ ਟੈਲੀਵਿਜ਼ਨ ਤੇ, ਮੋਬਾਈਲ ਤੇ, ਫੇਰ ਵੈਰੀ ਨੇ ਬਹੁਤ ਛੇਤੀ ਤੁਹਾਡੇ ਜੀਵਨ ਦੇ ਵਿੱਚ ਆ ਜਾਣਾ। ਕਿਉਂਕਿ ਉਹਨੇ ਕਹਿਣਾ, ਇਹਨੂੰ ਤਾਂ ਮੈਂ ਬਹੁਤ ਪਸੰਦ ਆ, ਇੰਨਾ ਇੰਟਰਸਟ ਹੈ ਇਹਨੂੰ ਮੇਰੇ ਵਿੱਚ, ਇਹ ਆਨਲਾਈਨ ਕਾਹਤੇ ਦੇਖਦਾ, ਮੈਂ ਪ੍ਰੈਕਟੀਕਲ ਜਾ ਕੇ ਇਹਨੂੰ ਦਿਖਾ ਦਿੰਦਾ ਆ। ਉਹਨੇ ਤੁਹਾਡੇ ਜੀਵਨ ਦੇ ਵਿੱਚ ਆ ਜਾਣਾ ਕਰਕੇ ਬੂਹਾ ਖੁੱਲ ਗਿਆ। ਨੇਤਰ ਵੀ ਜਿਹੜੇ ਆ, ਅੱਖਾਂ ਵੀ ਜਿਹੜੀਆਂ ਆ, ਇਹ ਦੋ ਦਰਵਾਜ਼ੇ ਆ ਮਨ ਤੱਕ ਪਹੁੰਚਦੀਆਂ ਚੀਜ਼ਾਂ। ਕਈ ਵਾਰੀ ਤੁਸੀਂ ਅੱਖਾਂ ਨਾਲ ਦੇਖਦੇ ਕਿਸੇ ਚੀਜ਼ ਨੂੰ, ਉਹ ਮਨ ਤੱਕ ਪਹੁੰਚ ਜਾਂਦੀ ਆ, ਤੁਸੀਂ ਮੂੰਹ ਨਾਲ ਨਹੀਂ ਖਾਧੀ ਹੁੰਦੀ ਉਹ। ਤੁਸੀਂ ਬੋਲਦੇ ਵੀ ਨਹੀਂ, ਪਰ ਉਹ ਚੀਜ਼ ਨੇਤਰਾਂ ਰਾਹੀਂ ਅੰਦਰ ਚਲੇਗੀ। ਕਿਸੇ ਨੂੰ ਗਲਤ ਨਜ਼ਰ ਨਾਲ ਦੇਖ ਲਿਆ, ਕਿਸੇ ਨੌਜਵਾਨ ਨੇ ਆਪੋਜ਼ਿਟ ਜੈਂਡਰ ਨੂੰ, ਮਤਲਬ ਲੜਕਾ ਜਾਂ ਲੜਕੀ ਨੂੰ ਗਲਤ ਨਿਗਾਹ ਨਾਲ ਦੇਖਿਆ ਤਾਂ ਨੇਤਰਾਂ ਨਾਲ ਵਿਭਚਾਰ ਕਰ ਲਿਆ। ਕਿਸੇ ਔਰਤ ਨੇ ਮਰਦ ਨੂੰ ਜਾਂ ਮਰਦ ਨੇ ਔਰਤ ਨੂੰ ਗਲਤ ਤਰੀਕੇ ਨਾਲ ਦੇਖਿਆ ਤਾਂ ਨੇਤਰਾਂ ਦੇ ਨਾਲ ਵਿਭਚਾਰ ਕਰ ਲਿਆ।
Yes, hallelujah.
ਨੇਤਰਾਂ ਦੀ ਕਾਮਨਾ ਅੱਖਾਂ ਦੇ ਰਾਹੀਂ ਟਰੈਪ ਵਿੱਚ ਫਸਾ ਲੈਂਦਾ। ਕਿਸੇ ਦੀ ਸੋਹਣੀ ਚੀਜ਼ ਦੇਖ ਕੇ, ਕਿਸੇ ਦਾ ਜ਼ਿਆਦਾ ਪੈਸਾ ਦੇਖ ਕੇ, ਉਹ ਲਾਗੇ ਨਹੀਂ ਆ, ਨੇਤਰਾਂ ਨੇ ਦੇਖ ਲਿਆ, ਪਾਪ ਦੇ ਵਿੱਚ ਪੈ ਕੇ ਕਹਿਣਾ ਚੱਕ ਲਾ ਇਹਨੂੰ। ਉਹ ਐਦਾਂ ਜਾਲ ਦੇ ਵਿੱਚ ਫਸਾ ਲੈਂਦਾ ਆ। ਨੰਬਰ ਤਿੰਨ ਤੇ ਕੀ ਕਰਦਾ? ਜੀਵਨ ਦਾ ਅਭਿਮਾਨ, ਕਿ ਤੂੰ ਬਹੁਤ ਤਕੜਾ ਆ, ਤੇਰੇ ਤੋਂ ਪੈਸਾ ਬਹੁਤ ਆ, ਤੂੰ ਸੋਹਣਾ ਬਹੁਤ ਆ, ਤੇਰੇ ਕੋਲ ਜ਼ੋਰ ਬਹੁਤ ਆ, ਤੇਰੇ ਪਿੱਛੇ ਬੰਦੇ ਬਹੁਤ ਆ, ਤੇਰੀ ਚੱਲਦੀ ਬਹੁਤ ਆ, ਤੇਰੇ ਕੋਲੇ ਅਕਲ ਬਹੁਤ ਆ, ਤੇਰੀ ਪੜ੍ਹਾਈ ਬਹੁਤ ਆ, ਤੇਰੀ ਕੁਰਸੀ ਬਹੁਤ ਉੱਚੇ ਰੁਤਬੇ ਦੀ ਆ। ਉਹਨੇ ਘਮੰਡ ਵਿੱਚ ਲੈ ਆਉਣਾ ਆ। ਇਹ ਤਿੰਨੇ ਹੀ ਕਾਮਨਾ ਜਿਹੜੀਆਂ ਆ, ਮਨੁੱਖ ਨੂੰ ਪਰਮੇਸ਼ਵਰ ਤੋਂ ਦੂਰ ਕਰ ਦਿੰਦੀਆਂ ਆ। ਜਦੋਂ ਇਹਨਾਂ ਤਿੰਨਾਂ ਦੇ ਵਿੱਚ ਇਨਸਾਨ ਫਸਦਾ ਆ, ਚਾਹੇ ਉਹ ਸਰੀਰ ਦੀ ਕਾਮਨਾ ਹੋਏ, ਚਾਹੇ ਉਹ ਨੇਤਰਾਂ ਦੀ ਕਾਮਨਾ ਆ, ਜਾਂ ਉਹ ਜੀਵਨ ਦਾ ਅਭਿਮਾਨ ਆ, ਇਹਨਾਂ ਤਿੰਨਾਂ ਹੀ ਕਾਮਨਾਵਾਂ ਦੇ ਰਾਹੀਂ ਮਨੁੱਖ ਦੀ ਦੂਰੀ ਪੈ ਜਾਂਦੀ ਆ ਪਰਮੇਸ਼ਵਰ ਦੇ ਨਾਲ। ਕਈ ਵਾਰੀ ਤੁਸੀਂ ਸਰੀਰਕ ਤੌਰ ਤੇ ਪਾਪ ਨਹੀਂ ਕਰਦੇ ਕਿਉਂਕਿ ਤੁਸੀਂ ਡਰਦੇ ਆ ਕਿ ਤੁਸੀਂ ਫੜੇ ਨਾ ਜਾਓ, ਪਰ ਉਹ ਪਾਪ ਤੁਹਾਡੇ ਮਨ ਵਿੱਚ ਹੁੰਦਾ, ਤੁਹਾਡੇ ਖਿਆਲਾਂ ਦੇ ਵਿੱਚ ਹੁੰਦਾ, ਤੁਹਾਡੀਆਂ ਸੋਚਾਂ ਦੇ ਵਿੱਚ ਹੁੰਦਾ। ਉਹ ਕਿਸੇ ਨੂੰ ਨਹੀਂ ਨਜ਼ਰ ਆ ਰਿਹਾ, ਪਰ ਕਿਸੇ ਦਾ ਸਿਰਜਣਹਾਰ ਪਰਮੇਸ਼ਵਰ ਜੋ ਆ ਸਰਵ ਸ਼ਕਤੀਮਾਨ।
ਸੈਨਾਵਾਂ ਦਾ ਯਹੋਵਾ ਪਰਮੇਸ਼ਵਰ, ਉਸ ਤੋਂ ਤੁਸੀਂ ਉਹਨੂੰ ਨਹੀਂ ਛੁਪਾ ਸਕਦੇ। ਵਚਨ ਚ ਲਿਖਿਆ, ਉਹ ਦਿਲਾਂ ਤੇ ਗੁਰਦਿਆਂ ਨੂੰ ਜਾਣਨ ਵਾਲਾ ਪਰਮੇਸ਼ਵਰ। ਉਹ ਸਾਡੇ ਅੰਦਰ ਕੀ ਚੱਲ ਰਿਹਾ ਆ, ਕੀ ਕਹਾਣੀਆਂ ਬਣ ਰਹੀਆਂ, ਕੀ ਖਿਚੜੀ ਪੱਕ ਰਹੀ ਆ, ਉਹਨੂੰ ਸਭ ਪਤਾ ਆ। ਔਰ ਕਹਿੰਦਾ ਦਾਊਦ ਕੀ ਕਹਿੰਦਾ ਆ? ਕਹਿੰਦਾ ਮੈਂ ਤੇਰੀ ਹਜ਼ੂਰੀ ਤੋਂ ਭੱਜ ਕੇ ਕਿੱਥੇ ਜਾਵਾਂ? ਕਹਿੰਦਾ ਤੇਰੇ ਸਾਹਮਣੇ ਤਾਂ ਹਨੇਰੀ ਰਾਤ ਵੀ ਚਾਨਣ ਦੇ ਦਿਨ ਵਾਂਗ ਆ। ਕਹਿੰਦਾ ਮੈਂ ਹਨੇਰੇ ਵਿੱਚ ਵੀ ਨਹੀਂ ਛੁਪ ਸਕਦਾ, ਤੂੰ ਮੈਨੂੰ ਉੱਥੋਂ ਵੀ ਲੱਭ ਲੈਣਾ ਜੇ ਮੈਂ ਹਨੇਰੇ ਵਿੱਚ ਜਾਵਾਂ। ਇਸ ਲਈ ਉਹ ਚੀਜ਼ਾਂ ਜਿਹੜੀਆਂ ਸਾਡੇ ਅੰਦਰ ਗੁੱਝੀਆਂ ਹੋਈਆਂ ਚੱਲਦੀਆਂ ਆ, ਉਹ ਪਰਮੇਸ਼ਵਰ ਤੋਂ ਛੁਪੀਆਂ ਹੋਈਆਂ ਨਹੀਂ ਆ। ਅਗਰ ਤੁਸੀਂ ਇਹਨਾਂ ਚੋਂ ਕਿਸੇ ਵੀ ਕਾਮਨਾ ਦੇ ਵਿੱਚ ਆ ਤਾਂ ਤੁਸੀਂ ਜਾਲ ਦੇ ਵਿੱਚ ਫਸੇ ਹੋਏ ਆ। ਔਰ ਵੈਰੀ ਨੇ ਇੰਨਾ ਜ਼ਬਰਦਸਤ ਜਾਲ ਵਿਛਾਇਆ ਆ। ਜਦੋਂ ਤੁਸੀਂ ਵਚਨ ਸੁਣ ਰਹੇ ਹੁੰਦੇ ਆ, ਚਾਹੇ ਫੇਸਬੁੱਕ ਤੇ ਹੋਏ, ਯੂਟਿਊਬ ਤੇ, ਇੰਸਟਾ ਤੇ, ਜਿੰਨੀਆਂ ਵੀ ਆਹ ਲਟਰ ਪਟਰ ਸਾਈਟਾਂ ਆ, ਇਹਨਾਂ ਦੇ ਉੱਤੇ ਤੁਸੀਂ ਦੇਖਿਓ, ਪੰਜ ਕੁ ਮਿੰਟ ਵਚਨ ਚੱਲਣਾ ਆ, ਫੇਰ ਕੋਈ ਇਹੋ ਜਿਹੀ ਮਸ਼ਹੂਰੀ ਆਉਣੀ ਆ, ਤੁਹਾਡਾ ਸਾਰਾ ਹੀ ਧਿਆਨ ਭਟਕ ਜਾਣਾ। ਜਾਂ ਕਿਸੇ ਚੀਜ਼ ਦੀ ਮਸ਼ਹੂਰੀ ਆ ਜਾਣੀ, ਲੇਡੀਜ਼ ਆ ਤਾਂ ਹੋ ਸਕਦਾ ਬਹੁਤ ਸੋਹਣੀ ਜਵੈਲਰੀ ਦੀ ਸੇਲ ਲੱਗੀ ਹੋਈ ਆ ਜਾਵੇ, ਬਹੁਤ ਸਾਰੇ ਸੋ- ਕੱਪੜਿਆਂ ਦੀ ਸੇਲ ਲੱਗੀ ਹੋਈ ਆ ਜਾਵੇ, ਉਹਨਾਂ ਦਾ ਵਚਨ ਵੱਲੋਂ ਧਿਆਨ ਹਟ ਜਾਣਾ। ਕੀ ਹੋਇਆ? ਸਰੀਰ ਦੀ ਕਾਮਨਾ ਦੇ ਵਿੱਚ ਚੱਲ ਜਾਣਾ। ਵਚਨ ਛੱਡ ਕੇ ਉਹਨਾਂ ਨੇ ਕਹਿਣਾ ਚੱਲ ਪਹਿਲਾਂ Amazon click ਕਰ ਲੈਂਦੇ ਆ, ਪਹਿਲਾਂ ਫਲਾਨੀ ਸਾਈਟ ਤੇ ਚਲੇ ਜਾਂਦੇ, ਸੇਲ ਚੱਲਦੀ ਆ। ਕੀ ਹੋਇਆ? ਉਹ ਕਾਮਯਾਬ ਹੋ ਗਿਆ, ਉਹਨੇ ਤੁਹਾਨੂੰ ਵਚਨ ਤੋਂ ਡਿਸਟਰੈਕਟ ਕਰ ਲਿਆ। ਏਦਾਂ ਹੀ ਤੁਹਾਡੇ ਨਾਲ ਹੋਰ ਕਿਸੇ ਤਰੀਕੇ ਨਾਲ ਹੋ ਸਕਦਾ ਆ, ਸਿਰਫ ਲੇਡੀਜ਼ ਨਾਲ ਨਹੀਂ, ਜੈਂਟਸ ਦੇ ਨਾਲ, ਬੱਚਿਆਂ ਦੇ ਨਾਲ, ਕਿ ਤੁਸੀਂ ਵਚਨ ਸੁਣ ਰਹੇ ਆ, ਤੁਸੀਂ ਭਜਨ ਸੁਣ ਰਹੇ ਆ, ਪਰਮੇਸ਼ਵਰ ਦੀ ਆਰਾਧਨਾ ਸੁਣ ਰਹੇ ਆ ਤੁਸੀਂ, ਤਾਂ ਅਚਨਚੇਤ ਕੋਈ ਬਹੁਤ ਖਰਾਬ ਐਡਵਰਟਾਈਜ਼ਮੈਂਟ ਆ ਜਾਂਦੀ, ਤੁਹਾਡੀ ਸੋਚ ਇੱਕਦਮ ਡਿਸਟਰੈਕਟ ਹੋ ਜਾਂਦੀ ਆ, ਬਦਲ ਜਾਂਦੀ, ਖਰਾਬ ਹੋ ਜਾਂਦੀ ਆ। ਤਾਂ ਉਹਨੇ ਇੱਕ ਜਾਲ ਵਿਛਾਇਆ ਆ। ਤੁਸੀਂ ਪ੍ਰਾਰਥਨਾ ਕਰ ਰਹੇ ਆ ਪਰਮੇਸ਼ਵਰ ਦੇ ਕਿਸੇ ਜਨ ਦੇ ਨਾਲ ਆਨਲਾਈਨ, ਅਚਨਚੇਤ ਵਿੱਚ ਹੇਠਾਂ ਕੋਈ ਇਹੋ ਜਿਹੀਆਂ ਐਡਵਰਟਾਈਜ਼ਮੈਂਟਸ ਚੱਲਣ ਲੱਗ ਜਾਂਦੀਆਂ ਕਿ ਸਾਰਾ ਸਿਸਟਮ ਖਰਾਬ ਹੋ ਜਾਂਦਾ। ਤੁਸੀਂ ਕੋਈ ਆਪਣਾ ਬਿਜ਼ਨਸ ਦਾ ਕੰਮ ਕਰ ਰਹੇ ਆ ਤਾਂ ਲਾਈਟ ਤੇ ਪੌਪ ਸਾਈਡ ਤੇ ਪੌਪ ਅਪ ਹੋ ਰਹੀਆਂ ਆ ਚੀਜ਼ਾਂ ਕਿ ਤੁਹਾਡੇ ਲਾਗੇ ਜੀ ਇੱਥੇ ਨੇੜੇ ਹੀ ਜਿਹੜਾ ਆ ਤੁਸੀਂ ਫਰੈਂਡ ਬਣਾ ਸਕਦੇ ਆ, ਇੱਥੇ ਲਾਗੇ ਹੀ ਜਿਹੜਾ ਆ ਵਿਭਚਾਰ ਦਾ ਅੱਡਾ ਬਣਿਆ ਹੋਇਆ, ਤੁਸੀਂ ਉੱਥੇ ਜਾ ਸਕਦੇ ਆ। ਅਗਰ ਤੁਸੀਂ ਇਕੱਲੇ ਫੀਲ ਕਰਦੇ ਆ, ਤੁਸੀਂ ਫੋਨ ਤੇ ਗੱਲ ਕਰ ਸਕਦੇ ਆ, ਫ੍ਰੀ ਫਰੈਂਡ ਬਣਾਉਣ ਦੇ ਲਈ ਇੰਨੇ ਨੰਬਰ ਤੇ ਕਾਲ ਕਰੋ। ਉਹਨੇ ਪਹਿਲਾਂ ਹੀ ਸੈਡਨੈਸ ਤੁਹਾਡੇ ਅੰਦਰ ਪਾਈ ਹੁੰਦੀ ਆ। ਤੁਹਾਨੂੰ ਲੱਗਦਾ ਮੇਰੇ ਪਰਿਵਾਰ ਵਾਲੇ ਤਾਂ ਮੈਨੂੰ ਸਮਝਦੇ ਨਹੀਂ, ਇਹ ਮੇਰੀਆਂ ਸੋਚਾਂ ਨੂੰ ਨਹੀਂ ਅੰਡਰਸਟੈਂਡ ਕਰ ਰਹੇ, ਇਹ ਮੇਰੇ ਦਿਲ ਦੀ ਗੱਲ ਨਹੀਂ ਸਮਝਣ ਦੀ ਕੋਸ਼ਿਸ਼ ਕਰਦੇ, ਸ਼ਾਇਦ ਕੋਈ ਓਪਰਾ ਹੀ ਸਮਝ ਲੂਗਾ। ਕੀ ਹੁੰਦਾ? ਤੁਸੀਂ ਉਸ ਨੰਬਰ ਨੂੰ ਡਾਇਲ ਕਰਦੇ ਹੋ, ਫੇਰ ਤੁਹਾਡੇ ਨਾਲ ਉੱਥੇ ਜਿੱਦਾਂ ਬਾਈਬਲ ਦੇ ਵਿੱਚ ਲਿਖਿਆ, ਕਹਿੰਦਾ ਤੂੰ ਓਪਰੀ ਤੀਵੀਂ ਨੂੰ ਆਪਣਾ ਬਲ ਨਾ ਦੇ ਜਿਹੜੀ ਲੱਲੋ ਪੱਤੇ ਦੀਆਂ ਗੱਲਾਂ ਕਰਦੀ ਆ। ਕਹਾਵਤਾਂ ਦੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈ। ਇਦਾਂ ਹੀ ਫੇਰ ਉਹ ਤੁਹਾਡੇ ਨਾਲ ਜਦੋਂ ਗਲਤ ਮਲਤ ਗੱਲਾਂ ਕਰਦੇ ਆ, ਤੁਹਾਨੂੰ ਜਾਲ 'ਚ ਫਸਾਉਣ ਵਾਲੀਆਂ ਗੱਲਾਂ ਕਰਦੇ, ਕਿਉਂਕਿ ਉਹ ਵੈਰੀ ਦੇ ਏਜੰਟਸ ਆ। ਈਜ਼ੀਲੀ ਮਨੁੱਖ ਟਰੈਪ ਦੇ ਵਿੱਚ ਆ ਜਾਂਦਾ ਹੈ, ਬਹੁਤ ਛੇਤੀ ਉਹਨਾਂ ਚੀਜ਼ਾਂ ਦੇ ਵਿੱਚ ਉਹ ਫਸ ਜਾਂਦਾ ਹੈ। ਫਿਰ ਉਹ ਹੌਲੀ ਹੌਲੀ ਫੋਨ ਤੋਂ ਟਾਈਮ ਸੈੱਟ ਹੋਣ ਲੱਗ ਜਾਂਦੇ ਆ ਤੇ ਸਾਰਾ ਸਿਸਟਮ ਹੀ ਖਰਾਬ ਹੋ ਜਾਂਦਾ ਹੈ।
ਸੋ ਇਸ ਤਰੀਕੇ ਦੇ ਨਾਲ ਵੈਰੀ ਨੇ ਜਾਲ ਵਿਛਾਏ ਆ। ਆਪਾਂ ਸੁਚੇਤ ਰਹਿਣਾ ਆ। ਆਪਾਂ ਜੋ ਕੰਮ ਕਰ ਰਹੇ ਆ, ਜਿਹੜੇ ਰਾਹ ਤੇ ਚੱਲ ਰਹੇ ਆ, ਆਪਾਂ ਸੱਜੇ ਖੱਬੇ ਨਹੀਂ ਵੇਖਣਾ। ਕੀ ਕਹਿੰਦਾ? ਹੇ ਮੇਰੇ ਪੁੱਤ, ਨੱਕ ਦੀ ਸਿਹਤ ਨੂੰ ਦੇਖ। ਕਿਉਂ ਕਹਿੰਦਾ ਨੱਕ ਦੀ ਸਿਹਤ ਨੂੰ ਦੇਖ? ਜੋ ਲਾਗੇ ਪੌਪ ਅਪ ਹੋ ਰਿਹਾ ਆ, ਤੂੰ ਆਪਣਾ ਧਿਆਨ ਉਧਰ ਨੂੰ ਨਹੀਂ ਲੈ ਕੇ ਜਾਣਾ। ਜੋ ਐਡਵਰਟਾਈਜ਼ਮੈਂਟ ਆ ਰਹੀ ਆ, ਤੂੰ ਆਪਣਾ ਖਿਆਲ ਉਹਨਾਂ ਮਸ਼ਹੂਰੀਆਂ 'ਚ ਨਹੀਂ ਲੈ ਕੇ ਜਾਣਾ। ਤੂੰ ਆਪਣਾ ਖਿਆਲ ਉਸੇ ਕੰਮ 'ਚ ਰੱਖਣਾ ਜਿਹੜੇ ਕੰਮ ਨੂੰ ਤੈਂ ਪਵਿੱਤਰਤਾਈ ਦੇ ਨਾਲ ਪਰਮੇਸ਼ਵਰ ਦੀ ਹਜ਼ੂਰੀ 'ਚ ਸ਼ੁਰੂ ਕੀਤਾ ਆ। ਬਹੁਤ ਚੀਜ਼ਾਂ ਸੰਸਾਰ 'ਚ ਹੋ ਰਹੀਆਂ ਆ ਜਿਨ੍ਹਾਂ ਤੋਂ ਆਪਾਂ ਨੂੰ ਸੁਚੇਤ ਹੋਣ ਦੀ ਜ਼ਰੂਰਤ ਆ। ਵਰਕ ਫਰਮ ਹੋਮ ਦੀਆਂ ਬਹੁਤ ਆਪਸ਼ਨਸ ਆਉਂਦੀਆਂ ਆ, ਜਿਨ੍ਹਾਂ ਦੇ ਵਿੱਚ ਮੈਕਸਿਮਮ ਆਪਸ਼ਨਸ ਜਿਹੜੀਆਂ ਆ, ਉਹ ਤੁਹਾਨੂੰ ਪਾਪ ਵਿੱਚ ਲੈ ਕੇ ਜਾਣ ਦੇ ਲਈ ਆ। ਮੈਕਸਿਮਮ ਆਪਸ਼ਨਸ। ਤੁਸੀਂ ਜੀ ਫੋਨ ਤੇ ਗੱਲਾਂ ਹੀ ਕਰਨੀਆਂ ਆ ਬਸ, ਤੁਹਾਨੂੰ ਮਹੀਨੇ ਦਾ ਵੀਹ ਹਜ਼ਾਰ, ਤੁਹਾਨੂੰ ਇੱਕ ਕਾਲ ਸੁਣਨ ਦੇ ਇੰਨੇ ਸੌ ਰੁਪਈਏ। ਬੰਦਾ ਸੋਚਦਾ ਨਾ ਮੈਂ ਧੁੱਪੇ ਜਾ ਕੇ ਟੋਕਰਾ ਚੱਕਣਾ, ਨਾ ਮੈਨੂੰ ਕੋਈ ਨਵੇਂ ਕੱਪੜੇ ਪਾ ਕੇ ਰੋਜ਼ ਤਿਆਰੀ ਕਰਕੇ ਜਾਣ ਦੀ ਲੋੜ, ਨਾ ਮੇਰਾ ਪੈਟਰੋਲ ਲੱਗਣਾ, ਨਾ ਡੀਜ਼ਲ ਲੱਗਣਾ, ਘਰੇ ਬੈਠੇ ਬਸ ਗੱਲਾਂ ਹੀ ਕਰਨੀਆਂ, ਨਾਲੇ ਨਿਆਣੇ ਸਾਂਭਾਂਗੇ, ਘਰ ਦਾ ਕੰਮ ਕਰਾਂਗੇ, ਫੋਨ ਤੇ ਗੱਲਾਂ ਹੀ ਕਰਨੀਆਂ। ਉਹਨੇ ਤੁਹਾਨੂੰ ਵੀਹ ਹਜ਼ਾਰ ਦੇ ਵਿੱਚ ਨਰਕ ਨੂੰ ਲੈ ਜਾਣਾ ਆ। ਨਾਲੇ ਹਰ ਮਹੀਨੇ ਤੁਹਾਨੂੰ ਵੀਹ ਹਜ਼ਾਰ ਰੁਪਈਆ ਦੇਣਾ, ਹੋ ਸਕਦਾ ਪੰਜਾਹ ਦੇਵੇ, ਨਾਲੇ ਨਰਕ ਨਰਕ ਨੂੰ ਲੈ ਜਾਣਾ ਆ। ਏਦਾਂ ਹੀ ਸਲੂਨ ਦੀਆਂ ਜੌਬਸ ਦੀਆਂ ਬੜੀਆਂ ਮਸ਼ਹੂਰੀਆਂ ਦਿੱਤੀਆਂ ਜਾਂਦੀਆਂ ਆ। ਮੈਕਸਿਮਮ ਸਲੂਨਸ ਦੇ ਵਿੱਚ ਪਾਪ ਹੋ ਰਿਹਾ ਹੈ। ਨਿਆਣੇ ਇੱਥੋਂ ਜਾਂਦੇ ਵਿਦੇਸ਼ ਦੇ ਵਿੱਚ, ਜੀ ਸਾਨੂੰ ਪਾਰਲਰ ਦੀ ਜੌਬ ਮਿਲ ਗਈ। ਇਹੋ ਜਿਹੇ ਕੰਮ ਉਹਨਾਂ ਤੋਂ ਕਰਵਾਏ ਜਾਂਦੇ, ਵਿਚਾਰੇ ਸ਼ਰਮਿੰਦੇ ਹੋਏ ਆਪਣੇ ਮਾਪਿਆਂ ਨੂੰ ਦੱਸਦੇ ਵੀ ਨਹੀਂ ਵੀ ਅਸੀਂ ਕਰਦੇ ਕੀ ਆ। ਉਹਨਾਂ ਦੇ ਕੋਲੇ ਅੱਖਰ ਹੀ ਨਹੀਂ ਰਹਿੰਦੇ, ਕਿਹੜੇ ਅੱਖਰਾਂ ਦੇ ਨਾਲ ਉਹ ਦੱਸਣ ਵੀ ਕਿਹੜੀ ਦਲਦਲ ਦੇ ਵਿੱਚ ਅਸੀਂ ਫਸ ਗਏ ਆ। ਇਹ ਸਭ ਟਰੈਪ ਆ। ਕੀ ਹੋਇਆ? ਅੱਖਾਂ ਨੂੰ ਦੇਖਣ ਨੂੰ ਸੋਹਣਾ ਲੱਗਾ। ਜਦੋਂ ਅਦਨ ਵਾਟਿਕਾ ਦੇ ਵਿੱਚ ਸ਼ੈਤਾਨ ਆਇਆ ਬੀਬੀ ਹਵਾ ਦੇ ਕੋਲ, ਤਾਂ ਹਵਾ ਨੇ ਉਹ ਫਲ ਪਹਿਲਾਂ ਵੀ ਦੇਖਿਆ ਸੀ, ਉਹ ਰੁੱਖ ਦੀ ਪਹਿਚਾਣ ਉਹਨੂੰ ਸੀਗੀ। ਇਹ ਤਾਂ ਨਹੀਂ ਕਿ ਉਹਨੂੰ ਪਹਿਚਾਣ ਹੀ ਨਹੀਂ ਸੀ, ਉਹਨੂੰ ਪਹਿਚਾਣ ਸੀ, ਪਰ ਜਿਸ ਤਰੀਕੇ ਦੇ ਨਾਲ ਉਸ ਦਿਨ ਸ਼ੈਤਾਨ ਨੇ ਉਹਨੂੰ ਦਿਖਾਇਆ, ਉਸ ਤਰੀਕੇ ਨਾਲ ਅੱਗੇ ਕਦੀ ਨਹੀਂ ਸੀ ਦੇਖਿਆ। ਜਦੋਂ ਉਸ ਵੇਲੇ ਉਹਨੇ ਕਿਹਾ ਕਿ ਇਹ ਜਿਹੜਾ ਫਲ ਆ, ਤੇ ਉਹਨੇ ਵੇਖਿਆ ਨਹੀਂ, ਉਹਨੇ ਤੱਕਿਆ, ਤੇ ਵਚਨ 'ਚ ਕੀ ਲਿਖਿਆ? ਉਹਨੇ ਕਿਹਾ ਇਹ ਤਾਂ ਦੇਖਣ ਨੂੰ ਵੀ ਬਹੁਤ ਸੋਹਣਾ ਆ। ਤਾਂ ਅੱਖਾਂ ਦੇ ਵਿੱਚ ਕਾਮਨਾ ਆ ਗਈ, ਇਹ ਤਾਂ ਬਹੁਤ ਸੋਹਣਾ ਆ, ਇਹ ਮੈਨੂੰ ਖਾਣਾ ਚਾਹੀਦਾ ਆ। ਸਰੀਰ ਦੀ ਕਾਮਨਾ ਆ ਗਈ ਕਿ ਸਰੀਰ ਨੂੰ ਇਹਨੇ ਨੁਕਸਾਨ ਨਹੀਂ ਕਰਨਾ। ਅਭਿਮਾਨ ਦੀ ਕਾਮਨਾ ਆ ਗਈ ਕਿ ਜੇ ਮੈਂ ਖਾ ਲਵਾਂ ਤਾਂ ਮੇਰੀ ਬੁੱਧ ਵੀ ਖੁੱਲ ਜਾਣੀ ਆ ਤੇ ਮੈਂ ਤਾਂ ਪਰਮੇਸ਼ਵਰ ਵਰਗੀ ਹੋ ਜਾਣਾ। ਉਹ ਤੁਹਾਨੂੰ ਏਦਾਂ ਹੀ ਚੀਜ਼ਾਂ ਦਿਖਾਉਂਦਾ ਆ। ਤੂੰ ਤੀਹ ਹਜ਼ਾਰ ਰੁਪਈਆ ਲਾ ਕੇ ਜਾਣਾ ਆ, ਮਹੀਨੇ ਦਾ ਪੰਜਾਹ ਹਜ਼ਾਰ ਤੈਨੂੰ ਕਮਾਉਣ ਨੂੰ ਮਿਲੀ ਜਾਣਾ ਆ। ਨਾਲੇ ਲੋਕਾਂ ਨੇ ਕਹਿਣਾ ਬਾਹਰ ਗਏ ਆ। ਤੂੰ ਸਾਲ 'ਚ ਪੂਰੇ ਕਰ ਲੈਣੇ, ਤੂੰ ਮਹੀਨੇ 'ਚ ਪੂਰੇ ਕਰ ਲੈਣੇ, ਤੈਨੂੰ ਦੋ ਸਾਲ ਲੱਗਣੇ ਬਸ ਲਾਉਣ ਨੂੰ। ਉਹਨੇ ਸੋਹਣੀਆਂ ਸੋਹਣੀਆਂ ਚੀਜ਼ਾਂ ਕਰਕੇ ਵਿਖਾਉਣੀਆਂ, ਪਤਾ ਤੇ ਉਦੋਂ ਲੱਗਣਾ ਜਦੋਂ ਬੰਦਾ ਫਸ ਜਾਂਦਾ ਤੇ ਫਿਰ ਨਿਕਲ ਨਹੀਂ ਹੁੰਦਾ।
ਇਹ ਹੀ ਤਿੰਨੇ ਚੀਜ਼ਾਂ ਤੁਸੀਂ ਘਰੇ ਜਾ ਕੇ ਰਿਪੀਟ ਜ਼ਰੂਰ ਸੁਣਿਓ ਇਸ ਸਰਮਨ ਨੂੰ ਤੇ ਪੜ੍ਹਿਓ ਜ਼ਰੂਰ। ਇਹ ਹੀ ਤਿੰਨ ਚੀਜ਼ਾਂ ਦੇ ਨਾਲ ਵੈਰੀ ਇਨਸਾਨ ਨੂੰ ਫਸਾਉਂਦਾ ਆ ਆਪਣੇ ਜਾਲ ਦੇ ਵਿੱਚ। ਕਿਹੜੀਆਂ ਤਿੰਨ ਚੀਜ਼ਾਂ? ਸਰੀਰ ਦੀ ਕਾਮਨਾ, ਨੇਤਰਾਂ ਦੀ ਕਾਮਨਾ, ਜੀਵਨ ਦਾ ਅਭਿਮਾਨ। ਸਿਰਫ ਆਦਮ ਤੇ ਹਵਾ ਦੇ ਕੋਲ ਹੀ ਨਹੀਂ। ਜੇ ਆਪਾਂ ਆਦਮ ਤੇ ਹਵਾ ਦੀ ਗੱਲ ਕਰੀਏ ਤਾਂ ਬੀਬੀ ਹਵਾ ਉਸ ਫਲ ਨੂੰ ਲੈ ਕੇ ਕਰਕੇ ਉਹ ਬਹੁਤ ਪਿਆਰ ਸੀ ਉਹਦਾ ਆਦਮ ਦੇ ਨਾਲ, ਉਹ ਆਦਮ ਦੇ ਕੋਲ ਵੀ ਗਈ, ਉਹਨਾਂ ਨਾਲ ਵੀ ਉਹਨੇ ਸ਼ੇਅਰ ਕੀਤਾ ਔਰ ਉਸੇ ਪਿਆਰ ਦਾ ਕਰਕੇ ਆਦਮ ਨੇ ਵੀ ਖਾਧਾ ਉਹ ਫਲ। ਕੀ ਹੋਇਆ? ਗਲਤੀ ਕਰ ਲਈ, ਅਣਆਗਿਆਕਾਰੀ ਕਰ ਲਈ ਤੇ ਅਣਆਗਿਆਕਾਰੀ ਨੇ ਕੀ ਕੀਤਾ? ਨੰਗੇ ਕਰਤੇ। ਉਦੋਂ ਪਹਿਲਾਂ ਵੀ ਉਹਨਾਂ ਨੇ ਕੱਪੜੇ ਨਹੀਂ ਸੀ ਪਾਏ, ਪਰ ਪਰਮੇਸ਼ਵਰ ਦੇ ਜਲਾਲ ਦੇ ਵਿੱਚ ਢਕੇ ਹੋਏ ਸੀ। ਅੱਜ ਵੀ ਜਦੋਂ ਇਨਸਾਨ ਗਲਤੀ ਕਰਦਾ ਆ, ਗੁਨਾਹ ਕਰਦਾ ਆ, ਉਹ ਨੰਗਾ ਹੋ ਜਾਂਦਾ ਆ। ਪਾਪ ਇਨਸਾਨ ਨੂੰ ਸ਼ਰਮਿੰਦਿਆਂ ਕਰਦਾ ਆ, ਮੂਰਖ ਬਣਾਉਂਦਾ ਆ, ਜਲੂਸ ਕੱਢ ਦਿੰਦਾ ਆ।
Hallelujah. Yes.